کوئی بندہ آیا تاں نہیں؟ ہاں۔
ہاں جی، ست سری اکال جی۔
دیکھ لا، تسیں آلو پٹن آئے تے نال لگدی تسیں ساڈی ਸੜਕ بنن لا تی آ۔ پارٹیاں دو ہو گئیاں، اک آلوآں دی تے اک ਸੜਕ بننے دی۔ کداں، پٹ تے آلو؟ آلو موٹے نہیں نا ہوئے۔
کیک لین چلے آں۔
ہیں؟
آپاں کیک لین چلے آں، ਸੜਕ بندی پئی تے۔
آلو پٹن کر کے کہ سڑک کر کے۔
سڑک کر کے؟ آلو تاں ہریک سال پٹی دے آ۔
سڑک دی تاں بہت خوشی آ اوداں۔
خالی بنن لگی کتے۔
آہ ٹٹ وی بہت گیا سیگا آنٹی روڈ۔
ٹٹیا جیہا ٹٹیا، بہت ٹٹا سیگا۔ سانوں ਸੜਕ دی تاں خوشی بہت آ۔
میں کہا ہم کیک لینے جا رہے ہیں ابھی۔
آج کیک کاٹیں گے۔
سڑک بننے کی۔
جنے اوداں موٹے ہونے چاہیدے، موسم کر کے اونے ہوئے نہیں۔
ایدھر تھوڑا جیہا تھاں دا فرق آ۔
ہاں۔
جنا جنا اودھر نوں پٹدے جاندے، اودھر صحیح آ۔
دیکھ تاں گڈیاں کداں جاندیاں ہن۔
آنٹی، اگے بہت ٹٹیا۔
تسیں گئے سی اودھر جھونا وڈھن اودھر؟
آہ ٹھیلا چلدے نوں دیکھن نوں بہت چراں دے ترسے پئے سی۔ ایتکی موسم تھوڑا گرم ای رہیا تاں کر کے آلو اونے سوہنے نہیں جنے سوہنے ہونے چاہیدے آ۔ اک ای چیز ہونی ہوندی، چاہے ریٹ سوہنا تے چاہے آلو سوہنے۔
تر کے چل جاندا ایتھوں۔
نکلے آلو فیر۔ ہیں؟ ودھیا اجے؟
بھابی ہن روٹی دین آئی او۔
بڑھیا ہے۔
موسم نہیں نا اونا ٹھنڈا ہویا۔
کراؤنا جداں مرضی کر کے نا، ایدھر اودھر کراواں بندہ۔
کھلیا یا نہیں کھلیا؟
بندہ نہیں میں کہیا ایہدے ہتھ رکھنا۔ یار بندے۔
لگو ہور؟ بس۔ او رک جا بھین، ہور نہ بہت کوری جاوے۔
آ لو آلو۔ آ وی آ۔
آلو چھڈدے آ دیکھو۔
ہاں کردا۔
اوہناں ਫੁੱਫੜ ਦੀ ਪੂਰੀ ਜ਼ਿੰਮੇਵਾਰੀ ਹੁੰਦੀ ਆ ਆਲੂ ਪਟਾਉਣ ਦੀ। ਝੋਨੇ ਨੇ ਤਾਂ ਐਤਕੀਂ ਬਹੁਤ ਖਰਾਬ ਕੀਤਾ। ਚਲੋ, ਆਲੂਆਂ ਤੋਂ ਥੋੜ੍ਹੇ ਖੁਸ਼ ਹੋ ਜਾਣਗੇ। ਇੰਨੀਆਂ ਲੱਦੀਆਂ ਟਰਾਲੀਆਂ ਲੈ ਕੇ ਜਾਣੀਆਂ ਵੀ ਬੜੀਆਂ ਔਖੀਆਂ ਸੀਗੀਆਂ। ਸ਼ੁਕਰ ਆ ਕਿਤੇ ਸੜਕ ਬਣਨ ਲੱਗੀ। ਡੈਡੀ ਖੜ੍ਹੇ ਆ। ਇਹ ਤਾਂ ਲਾਗੇ ਕਰਤਾ ਖੇਤ ਇਹਨਾਂ ਨੇ। ਫੁੱਫੜ ਜੀ, ਤੁਹਾਡਾ ਤਾਂ ਖੁੰਡਾ ਫੜੇ ਤੋਂ ਡਰ ਈ ਬਹੁਤ ਲੱਗਦਾ। ਮੈਂ ਖੁੰਡਾ ਫੜੇ ਤੋਂ ਡਰ ਈ ਬੜਾ ਲੱਗਦਾ। ਮਾਸਟਰਾਂ ਵਾਲਾ ਖੁੰਡਾ ਤੁਸੀਂ ਫੜ ਲਿਆ ਹੁਣ। ਮਾਸਟਰ ਰਿਟਾਇਰ ਹੋ ਗਏ, ਖੁੰਡਾ ਇੱਧਰ ਦੇ ਗਏ। ਹਾਂ। ਸਿਹਤ ਸੈੱਟ ਨਹੀਂ। ਪਰਮਜੀਤ ਨੂੰ ਸੜਕ ਦੀ ਇੰਨੀ ਖੁਸ਼ੀ ਆ ਵੀ ਜਿਹੜਾ ਰਹੇ ਰੱਬ ਦਾ ਨਾਂ। ਹਾਂ।
ਕਾਲਾ ਜਿਹੜਾ ਬੀਜਿਆ।
ਇਹ ਬੀਜ ਆਵੇ ਵਿੱਚੋਂ ਦੀ ਇਹਨੂੰ ਖੁਰਾਕ ਮਿਲਦੀ ਬੂਟੇ ਨੂੰ।
ਆ ਜਿਹੜਾ ਕਾਲਾ ਆਲੂ ਮੈਨੂੰ ਨਹੀਂ ਅੱਜ ਤੱਕ ਪਤਾ ਸੀਗਾ।
ਆ ਜਿਹੜਾ ਨਾ ਤੈਨੂੰ ਦੱਸਾਂ, ਆ ਜਿਹੜਾ ਨਾਲ ਲੱਗਾ ਆ, ਇਹ ਜਦ ਤੱਕ ਸਹੀ ਆ ਤੇ ਬੂਟਾ ਸਹੀ ਆ, ਜੇ ਇਹ ਗਲ ਗਿਆ ਤੇ ਇਹ ਵੀ ਗਲ ਗਿਆ।
ਹਾਂ। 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 ਹਾਂ।
ਆ ਗਲ ਜਾਣਾ ਇਹਨੇ।
ਇਹਨੂੰ ਬਸ ਏਦਾਂ ਰਹਿਣ ਦੇਣਾ ਨਾਲ ਨਾ।
ਨਹੀਂ, ਨਹੀਂ, ਇਹ ਤਾਂ ਹੁਣ ਵਿੱਚ
ਇਹ ਤਾਂ ਆਟੋਮੈਟਿਕਲੀ
ਆਹੋ, ਫਿਰ ਰਹਿ ਜਾਣਾ। ਇਹ ਬੀ ਵਾਲਾ ਹੁੰਦਾ ਨਾ।
ਇਹ ਬੀਜ ਵਾਲਾ ਇਹ।
ਮੈਨੂੰ ਨਹੀਂ ਸੀ ਪਹਿਲਾਂ ਪਤਾ ਹੁੰਦਾ ਵੀ ਇਹ ਏਦਾਂ ਵੀ ਹੁੰਦੀ ਆ।
ਇਹੋ ਹੀ ਸਹੀ ਰਹਿਣਾ ਚਾਹੀਦਾ।
ਹਾਂ।
ਜੇ ਇਹ ਗਲ ਗਿਆ ਤਾਂ ਬੂਟਾ ਵੀ ਗਲ ਗਿਆ।
ਆ ਤਾਂ ਹੀ ਇਹ ਫਿਰ ਰਹਿ ਜਾਂਦਾ, ਤਾਂ ਬਾਕੀ ਨਾਲ ਦੇ ਜਿਹੜੇ ਉਹ ਪੱਟ ਲਏ।
ਇਹ ਤਾਂ ਹੀ ਨਵਾਂ ਲੱਗਦਾ ਹੈ।
ਡੈਡੀ ਨੂੰ ਹੁੰਦਾ ਤੁਸੀਂ ਇੱਥੇ ਰਹੋ, ਜੇ ਨਾ ਹੋ ਤਾਂ ਹੀ ਤਾਂ ਤੁਹਾਡੇ ਇੱਕ ਦਿਨ ਲੇਟ ਕੀਤੇ।
ਫੜ ਰੰਬਾ ਤੂੰ ਵੀ।
ਆਹੋ, ਰੰਬਾ ਫੜ ਲਾ ਤੇ।
ਠੇਕੇਦਾਰ ਹੱਸਦਾ।
ਸਾਨੂੰ ਪੱਟਣੇ ਨਹੀਂ ਆਉਣੇ, ਇਹਨਾਂ ਦਾ ਵੀ ਕੰਮ ਹੈ।
ਇਹ ਖੇਤ ਦੇ ਵਿੱਚ ਸਾਰੇ ਚ ਹੀ ਸੀੜਾਂ ਆ।
ਹਾਂ।
ਆਹ ਵਾਲੇ ਚ?
ਹਾਂਜੀ, ਹਾਂਜੀ। ਸੀੜ ਕੀ ਹੁੰਦੀ ਆ? ਸੀੜ ਇਹ ਹੁੰਦੀ ਆ ਬਈ ਕਿਤੇ ਖਰੀ ਜ਼ਮੀਨ ਆ, ਕਿਤੇ ਮਾੜੀ ਆ।
ਅੱਛਾ, ਅੱਛਾ।
ਉਹ ਚ ਰੇਤਾ ਜ਼ਿਆਦਾ ਹੁੰਦੀ ਹੈ ਜਿਹੜੇ ਮਾੜੀ ਹੋਵੇ। ਹੁਣ ਆਹ ਜਿਹੜੇ ਪੱਖੇ ਆ, ਆਹ ਥਾਂ ਠੀਕ ਆ।
ਹਾਂਜੀ।
ਤੇ ਜਿਹੜਾ ਇੱਥੋਂ ਦੀ ਜਿਸ ਤਰ੍ਹਾਂ ਆਪਾਂ ਦੋ ਪੱਖੇ ਪੱਟੇ ਨਾ, ਇਹ ਤੇ ਸੀੜ ਵਾ।
ਹਾਂਜੀ।
ਮੋਟੇ ਪਤਲੇ ਦਾ ਵੀ ਤਾਂ ਹੀ ਫਰਕ ਪੈ ਜਾਂਦਾ।
ਉੱਥੇ ਜਿੱਥੇ ਤਕੜਾ ਥਾਂ ਹੈ ਨਾ, ਉੱਥੇ ਆਲੂ ਵਧੀਆ ਆਊਗਾ। ਤੇ ਜਿੱਥੇ ਸੀੜ ਆ, ਉੱਥੇ ਪਾਟਾ ਆਉਣਾ। ਹੁਣ ਇਸ ਪੱਖੇ 'ਚ ਪਾਟਾ ਆਲੂ ਨਹੀਂ, ਇਹ 'ਚ ਨਹੀਂ ਆਉਂਦੇ।
ਪਾਟੇ ਆਉਂਦੇ ਆ, ਹਾਂ।
ਉਹ ਪਰੇ ਪਰਲੇ ਆ 'ਚ ਨੇ, ਆ ਗੱਭੇ ਆਉਂਦਾ।
ਸਹੀ ਆ। ਪਰਲਾ ਸਾਰਾ ਹੀ ਹੋ ਗਿਆ ਉਧਰੋਂ?
ਉਧਰ ਹੋ ਗਿਆ, ਉਧਰ 49 ਬੋਰੀਆਂ ਹੋਈਆਂ ਉੱਥੇ।
ਤਾਂ ਠੀਕ ਆ ਫਿਰ।
ਬਹੁਤ ਖੁਸ਼ੀ ਹੋਣੀ ਤੁਹਾਨੂੰ ਤਾਂ ਨਾ।
100 ਦੇ 100 ਹੋਈ।
ਹੋਰ ਗੱਲਾਂ ਦੀਆਂ ਗੱਲਾਂ ਹਨਾ। ਸੜਕ ਬਣਦੀ ਦੇਖ ਕੇ ਤੇ ਚਾਅ ਜਿਹਾ ਚੜ੍ਹੀ ਜਾਂਦਾ।
ਰੰਗ ਕਿੰਨਾ ਸੋਹਣਾ ਲੱਗਦਾ ਗੱਡੀ ਦਾ, ਬਲੈਨੋ ਦਾ।
ਚਾਅ ਜਿਹਾ ਚੜ੍ਹੀ ਜਾਂਦਾ। ਆਹ ਠੇਲਾ ਮੈਂ ਕਿਹਾ ਅਸੀਂ ਘੁੰਮਦਾ ਦੇਖਣ ਨੂੰ ਕਿੰਨੇ ਚਿਰਾਂ ਦੇ ਉਤਾਵਲੇ ਸੀ।
ਕਹਿੰਦੇ 4 ਕਿਲੋਮੀਟਰ ਹੀ ਬਣਨੀ ਪਹਿਲਾਂ ਅੱਡੇ ਤੱਕ।
ਚਲੋ।
ਤੇ ਜੇ ਮੌਸਮ ਸਹੀ ਰਿਹਾ ਤਾਂ ਫੇਰ ਬਣਨੀ ਅੱਗੇ, ਨਹੀਂ ਤਾਂ ਗਰਮੀਆਂ 'ਚ, ਮਤਲਬ ਠੰਡ ਤੋਂ ਬਾਅਦ, ਧੁੰਦਾਂ ਤੋਂ ਬਾਅਦ।
ਚਲੋ ਸਾਡਾ ਦੂਜੇ ਪਾਸੇ ਆ ਗਏ ਹੁਣ।
ਦੂਜੇ ਪਾਸੇ ਆ ਗਏ ਹੁਣ।
ਅਜੇ ਅੱਜ ਠੀਕ ਠਾਕ ਆ। ਅਜੇ ਠੀਕ ਆ। ਇਹ ਤਕਾਲਾ ਨੂੰ ਫੇਰ। ਅਜੇ ਠੀਕ ਹੋਵੇ ਤਾਂ ਫੇਰ ਹੀ ਸਹੀ ਰਹਿੰਦਾ।
ਦੇਖ ਲਾ, ਗਰਮੀ ਕਰਕੇ ਕਹਿੰਦਾ ਸੀ ਸਰਦਾਰ ਥੱਲੇ। ਓਦਾਂ ਵੈਸੇ ਜਿੱਦਾਂ ਅੱਗੇ ਮੋਟੇ ਹੁੰਦੇ ਆ ਨਾ, ਓਦਾਂ ਦੇ ਨਈਂ ਗੇ ਹੁਣ, ਜਿੱਦਾਂ ਏਦਾਂ ਦੇ।
ਉਹ ਪਹਿਲੇ ਟੀਕਾ ਟੂਕਾ ਲਾਉਂਦੇ ਸੀ ਮੋਟੇ ਵਾਲਾ।
ਐਵੇਂ ਟੀਕਾ ਲਾਉਂਦੇ ਸੀਗੇ।
ਇਸ ਵਾਰੀ ਥੋੜ੍ਹੀ ਲਾਇਆ।
ਓ ਭਰਾਵਾ, ਗਰਮੀ ਦੇ ਕਰਕੇ ਆ। ਅਜੇ ਵੀ ਗਰਮੀ ਦੀ ਤਾਂ ਹੈਗੀ ਆ, ਜਦੋਂ ਪੂਰੀ ਠੰਡ ਹੁੰਦੀ ਏ ਨਵੰਬਰ ਮਹੀਨੇ 'ਚ। ਸਾਈਜ਼ ਅੱਗੇ ਇਹਨਾਂ ਤੋਂ ਤਾਂ ਕਿਤੇ ਵੱਡਾ ਹੁੰਦਾ ਸੀਗਾ, ਹੁਣ ਐਤਕੀਂ
ਹਾਈ ਸਾਈਜ਼ ਹੁੰਦਾ ਸੀਗਾ ਏਦਾਂ ਦੀ।
ਤੇ ਹੁਣ ਆਹ ਦੇ ਵਿੱਚ ਕਿੰਨੇ ਕਾਫੀ ਛੋਟੇ ਆ, ਬਹੁਤ ਛੋਟੇ ਛੋਟੇ ਆ। ਚਲੋ ਫੇਰ ਵੀ ਵਧੀਆ। ਹਾਂ। ਸਕੂਲ ਦਾ ਟਾਈਮ ਸ਼ੁਰੂ। ਟੀ ਟਾਈਮ ਹੋ ਗਿਆ ਨਾ। ਤੁਸੀਂ ਨਹੀਂ ਚਾਹ ਪੀਣੀ? ਆਹ ਦੇਖੋ ਤਾਂ, ਆਹ ਕਿੱਡਾ ਸੋਹਣਾ ਸੀਗਾ ਉਹਦਾ ਅੱਗੇ ਐਡੇ। ਹਾਂ। ਐਤਕੀਂ ਮੂਲੀਆਂ ਇੱਥੇ ਲਾਈਆਂ, ਬਹੁਤ ਹੋਈਆਂ। ਆਹ ਸਾਰੀ ਵੱਟ ਦੇ ਉੱਤੇ ਧਨੀਆ, ਮੇਥੀ, ਸਾਰਾ ਕੁਛ ਲਾਇਆ, ਵਧੀਆ ਹੋ ਗਿਆ। ਹੈਂ? ਆਹ ਸੂਰਾਂ ਨੇ ਪੱਟੇ ਹੋਏ ਆ, ਤਾਂ ਹੀ ਨਹੀਂ ਵਧੇ ਫੁੱਲੇ ਇਹ। ਇੱਥੇ ਚੁਕੰਦਰ ਵੀ ਲਾਏ ਆ। ਗਰਮੀ ਲੱਗਣ ਲੱਗ ਪਈ ਲੱਗਦਾ। ਸੈਂਡਵਿਚ।
ਚਲਾਈ ਨਹੀਂ।
ਚੱਲੀ ਨਹੀਂ, ਉਹ ਪਤਾ ਨਹੀਂ ਤਾਰ ਕਰੇ ਨੂੰ ਹੋ ਗਈ, ਕੀ ਹੋਇਆ।
ਅਸੀਂ ਤਾਂ ਚਲਾਈ ਨਹੀਂ।
ਕਰਕੇ ਬੰਦ ਹੋ ਗਈ।
ਅਸੀਂ ਤਾਂ ਚਲਾਈ ਨਹੀਂ।
ਐਵੇਂ ਨਾ ਕਿ ਉਹ ਪਰੌਣਿਆਂ ਤੋਂ ਕੱਲਾ ਕੰਮ ਹੀ ਕਰਾਈ ਜਾਂਦੇ ਆ। ਆ ਦੇਖ ਕਿੱਥੇ ਸੈਂਡਵਿਚ ਆਲੂ ਪੱਟਦਿਆਂ ਨੂੰ ਕੌਣ ਖਿਲਾਉਂਦਾ ਹੁੰਦਾ ਆ। ਹੈਂ ਫੁੱਫੜ ਜੀ?
ਅਸੀਂ ਕਿਹੜਾ ਲੇਬਰ ਆ? ਪਰੌਣੇ ਆ।
ਪਰੌਣੇ ਆ, ਪਰੌਣੇ ਜੇ ਕਹਿੰਦੇ ਨੇ ਰੁੱਸ ਕੇ ਤਾਂ ਲੋਟ ਨਹੀਂ ਆਉਂਦੇ।
ਆਕੜ ਕੇ ਤਾਂ ਅਸੀਂ ਲੇਬਰ ਸਾਰੀ ਦੜਾ ਦੇਣੀ ਹੋਣੀ।
ਕਿਉਂ? ਦੇ ਲਓ।
ਲੱਭੀ ਜਾਵੇ। ਲਿਹਾਜ਼ ਕਰਦੇ ਆ ਅਸੀਂ। ਹਾਂ। ਸ਼ਰਮ ਨਹੀਂ ਕਰਦੇ।
ਇਹ ਤੁਹਾਡੇ ਭਈਏ ਭੁਈਏ ਤਾਂ ਨਹੀਂ ਢਾ ਦੇਣੇ।
ਹੈਂ? ਦੇ ਲਾ। ਦੋ ਦੋ ਪਰੌਣੇ ਆ।
ਸਵੇਰੇ ਡਰਾ ਤੇ। ਤੇ ਮਾਸਟਰ ਨਾ ਸਮਝਿਓ। ਦੋਨਾਂ ਨੂੰ ਕਹਿ ਤਾ।
ਹਾਂ।
ਮੈਂ ਕਿਹਾ ਦੇਖ ਲਾ, ਓਦਾਂ ਆਪਣੇ ਇੱਥੇ ਮੋਟਰ ਤੇ ਆ ਤਾਂ ਇੱਥੇ ਬਹਿ ਕੇ ਖਾ, ਜੇ ਓਦਾਂ ਕਹਿ ਲਓ ਵੀ ਜੱਜ ਏਦਾਂ ਬਹਿ ਕੇ ਕੁਛ ਖਾ ਲਓ ਤਾਂ, ਹੈਨਾ?
ਇਦਾਂ ਨਾ ਖੇਤ 'ਚ ਬੈਠੇ ਆਂ।
ਹਾਂ, ਸਹੀ ਗੱਲ ਆ। ਹਾਂ, ਇਹੀ ਫਰਕ ਆ।
ਕੋਈ ਵੀ ਕੰਮ ਆ ਤੁਸੀਂ, ਇਹ ਨਹੀਂ ਕਿ ਖੇਤੀਬਾੜੀ, ਹਰੇਕ ਕੋਈ ਕੰਮ ਆ, ਇਦਾਂ ਹੀ ਆ ਜ਼ਿੰਦਗੀ ਦਾ। ਉਹ ਤੁਹਾਨੂੰ ਵਾਜਾਂ ਉਹ ਚੀਜ਼ ਵਾਜਾਂ ਮਾਰਦੀ ਤੁਹਾਨੂੰ, ਜਿਹੜਾ ਤੁਹਾਡਾ ਕਿਸਬ ਆ।
ਅੱਜ ਤੱਕ, ਸਹੀ ਗੱਲ ਆ। ਇੱਕ ਖੁਸ਼ੀ ਜਿਹੀ ਵੱਖਰੀ ਜਿਹੀ ਚੜ੍ਹੀ ਜਾਂਦੀ ਵੀ ਸੜਕ ਬਣੀ ਜਾਂਦੀ ਲਾਗੇ। ਸੜਕ ਦਾ ਤਾਂ ਸਰਪ੍ਰਾਈਜ਼ ਜਿਹਾ ਹੀ ਮਿਲਿਆ। ਤਾਂ ਹੋਰ। ਇਹ ਇਹਨਾਂ ਦੀਆਂ ਬੀਜੀਆਂ ਹੋਈਆਂ ਮੂਲੀਆਂ, ਜਿਹੜੀਆਂ ਇਹਨਾਂ ਨੇ ਵੱਟ ਤੇ ਬੀਜੀਆਂ ਸੀਗੀਆਂ। ਮੂਲੀਆਂ ਬਾਹਲੀਆਂ ਕੱਦ ਕਾਠ ਨਹੀਂ ਕੱਢਿਆ, ਹਨਾ?
ਹੋਰ ਮੂਲੀਆਂ ਕਿੱਦਾਂ ਦੀਆਂ ਹੁੰਦੀਆਂ?
ਆਹ ਵਾਲੀ ਤਾਂ ਫੇਰ ਸਹੀ ਆ, ਉਹ ਵਿਚਾਰੀਆਂ ਤਾਂ ਬਿਲਕੁਲ ਹੀ।